ਕਿਤੇ ਟਿੱਕਾ ਖੜਕ ਸਿੰਘ, ਕੰਵਰ ਨੌਨਿਹਾਲ ਤੇ ਸ਼ੇਰ ਸਿੰਘ ਦੇ ਉੱਪਰ ਵੀ ਜਿਹੜੀ ਪਹਿਲੀ ਦਨਾਲੀ ਆਈ ਸੀ ਪੰਜਾਬ ਦੀ ਧਰਤੀ ਤੇ, ਪਹਿਲਾ ਨਿਸ਼ਾਨਾ ਸ਼ੇਰ ਸਿੰਘ ਦੀ ਛਾਤੀ ਵਿੱਚ ਅਜੀਤ ਸਿੰਘ ਨੇ ਦੋ ਗੋਲੀਆਂ ਮਾਰੀਆਂ, ਚਾਚੇ ਦੇ ਪੁੱਤ ਭਰਾ ਨੇ। ਉਹ ਕਰਤੂਤ ਕਿਹਦੀ ਹੈ? ਧਿਆਨ ਸਿੰਘ ਡੋਗਰੇ ਦੀ। ਅੱਜ ਸ਼ੇਰ ਸਿੰਘ ਬੈਠਾ ਰਾਜ ਭਾਗ ਦਾ ਮਾਲਕ ਬਣ ਕੇ, ਤੇ ਧਿਆਨ ਸਿੰਘ ਡੋਗਰੇ ਨੇ ਆਖਿਆ, ਮਹਾਰਾਜ ਅੱਜ ਜਨਰਲ ਜੋਰਾਵਰ ਸਿੰਘ ਆਪਣੀ ਮਰਜ਼ੀ ਦੇ ਨਾਲ ਇਲਾਕੇ ਤੇ ਜਾ ਕੇ ਧਾਵਾ ਬੋਲ ਰਿਹਾ, ਲੋਕ ਸਤਾਏ ਹੋਏ ਤਰਸ ਤਰਾਹ ਤਰਾਹ ਕਰਦੇ ਨੇ। ਖਤਰਾ ਕਿਹੜਾ ਸੀ ਕਿ ਜਿਹੜਾ ਕਸ਼ਮੀਰ ਦਾ ਇਲਾਕਾ ਸੀ ਜਿੱਥੇ ਅੱਜ ਤੇ ਚਾਰ ਚੁਫੇਰੇ ਦੱਸ ਦਿੱਤਾ ਕਿ ਅੱਜ ਬਹੁਤੀਆਂ ਫੌਜਾਂ ਨਹੀਂ ਨਾਲ ਜਨਰਲ ਜੋਰਾਵਰ ਸਿੰਘ ਦੇ ਨਾਲ। ਇਹ ਤਿੱਬਤ, ਲੇਹ ਲਦਾਖ ਦੇ ਸਾਰੇ ਲੋਕ ਇਕੱਤਰ ਹੋ ਕੇ ਇਹਨਾਂ ਨੇ ਬਹੁਤ ਵੱਡਾ ਇੱਕ ਘੇਰਾ ਘੱਤ ਲਿਆ। ਇੱਥੇ ਇੱਕ ਸੰਗਲਾਪਾ ਚੋਟਨ, ਇੱਕ ਬਹੁਤ ਵੱਡੀ ਕਿੱਥੇ ਸਮਾਧ ਬਣੀ ਹੋਈ ਅੱਜ ਇਸ ਜਨਰਲ ਜੋਰਾਵਰ ਸਿੰਘ ਦੀ। ਇਸ ਸਥਾਨ ਤੇ ਜਦੋਂ ਆਣ ਕੇ ਘੇਰਾ ਪੈ ਗਿਆ, ਬਹੁਤ ਉੱਚੀਆਂ ਪਹਾੜੀਆਂ ਨੇ, ਫੌਜਾਂ ਉੱਤਾਂ ਨੇ, ਤੇ ਇੱਧਰ ਜਨਰਲ ਜੋਰਾਵਰ ਸਿੰਘ ਦੀਆਂ ਫੌਜਾਂ ਥੱਲੇ ਨੇ, ਫੌਜ ਵੀ ਬਹੁਤ ਆਜ਼ਾਦੀ ਨਹੀਂ, ਪਰ ਜੰਗ ਦੇ ਮੈਦਾਨ ਵਿੱਚ ਬਹਾਦਰਤਾ ਦਲੇਰੀ ਲੜਦੀ ਹੁੰਦੀ ਹੈ, ਹੌਸਲਾ ਲੜਦਾ ਹੈ। ਇੱਥੇ ਲੱਖਾਂ ਫੌਜਾਂ ਵਾਲੇ ਵੀ ਹਾਰ ਜਾਂਦੇ ਨੇ। ਕਿਤੇ ਬੰਗਲਾਦੇਸ਼ ਤੇ ਪਾਕਿਸਤਾਨ ਦੀ ਲੜਾਈ ਹੋਈ, ਉਧਰ ਮਾਸਟਰ ਕੇ ਨਿਆਜ਼ੀ, ਇੱਧਰ ਜਨਰਲ ਅਰੋੜਾ, 95,000 ਫੌਜ, ਮਾੜਾ ਜਿਹਾ ਮੀਂਹ ਪਿਆ, ਚਾਰ ਤੋਪਾਂ ਦੇ ਗੋਲੇ ਦਾਗੇ ਤੇ ਹਥਿਆਰ ਛੱਡ ਦਿੱਤੇ। ਆਖੋ ਸਤਨਾਮ। ਬੰਗਲਾਦੇਸ਼ ਗੁਲਾਮ, ਪਾਕਿਸਤਾਨ ਬੰਗਲਾਦੇਸ਼ ਦਾ ਗੁਲਾਮ ਹੋ ਗਿਆ ਤਾਂ ਬੰਗਲਾਦੇਸ਼ ਪੰਜਾਬ ਦੀ ਵਿਰਾਸਤ ਬਣ ਗਿਆ। ਆਖੋ ਸਤਨਾਮ। 1971 ਦੀ ਗੱਲ ਹੈ ਨਾ, ਕੱਲ੍ਹ ਦੀਆਂ ਤਾਜ਼ੀਆਂ ਗੱਲਾਂ ਨੇ। ਯਾਦ ਰੱਖੋ, ਜਦੋਂ ਫੌਜਾਂ ਦੇ ਕਮਾਂਡਰ ਆਗੂ ਜਿਹੜੇ ਨੇ ਉਹ ਜਦੋਂ ਧੋਖਾ ਦੇ ਜਾਣ ਜਾਂ ਉਹ ਆਪਣੀਆਂ ਰਿਆਸਤਾਂ ਆਪਣੀਆਂ ਵਿਰਾਸਤਾਂ ਨੂੰ ਰੱਖਣ ਵਾਸਤੇ ਜੁਟ ਜਾਣਗੇ, ਤੇ ਉਦੋਂ ਕੌਮ ਕਦੇ ਪੈਰਾਂ ਤੇ ਖੜਾ ਨਹੀਂ ਹੋ ਪਾਏਗੀ। ਜਨਰਲ ਜੋਰਾਵਰ ਸਿੰਘ ਨੂੰ ਚਾਰ ਚੁਫੇਰੋਂ ਘੇਰਾ ਪੈ ਗਿਆ। ਆਪਣੇ ਆਪ ਨੂੰ ਘੇਰਾ ਵਿੱਚ ਪਿਆ ਹੋਇਆ ਤੱਕ ਕੇ ਕੋਈ ਪਿੰਜਰੇ ਵਿੱਚ ਸ਼ੇਰ ਨੂੰ ਪਾ ਕੇ ਜਾਂ ਬਾਜ ਨੂੰ ਰੱਖਣਾ ਚਾਹੇ, ਕਦੇ ਰਹਿੰਦੇ ਨਹੀਂ। ਉਸ ਵਕਤ ਹੁਣ ਕੀਤਾ ਕਲਗੀਆਂ ਵਾਲੇ ਪਾਤਸ਼ਾਹ ਨੂੰ ਯਾਦ, ਮਹਾਰਾਜ ਅੱਜ ਬਿਪਤਾ ਬਣ ਗਈ। ਮੈਂ ਬਾਬਾ ਵੀਰ ਸਿੰਘ ਦੀ ਨਰੰਗਾਬਾਦੀ, ਉਹਨਾਂ ਦਾ ਸ਼ਹਾਦਤ ਭਰਾ ਦਿਹਾੜਾ ਲੰਘ ਕੇ ਗਿਆ ਨਾ। ਉਹ ਜਦੋਂ ਇਸ ਇਲਾਕੇ ਚੋਂ ਕਿਤੇ ਵਾਪਸ ਆਏ ਸੀ ਤੇ ਥੋੜੀਆਂ ਜਿਹੀਆਂ ਫੌਜਾਂ ਸੀ ਨਾਲ, ਤੇ ਘੇਰਾ ਪੈ ਗਿਆ, ਤੇ ਕਲਗੀਆਂ ਵਾਲੇ ਪਾਤਸ਼ਾਹ ਨੂੰ ਯਾਦ ਕੀਤਾ, ਮਹਾਰਾਜ ਕਿਰਪਾ ਕਰਿਓ ਤੇ ਪੰਥ ਦੀ ਬੋੜੀ ਕਰਿਓ। ਬਾਬਾ ਵੀਰ ਸਿੰਘ ਦੀ ਨਰੰਗਾਬਾਦੀ ਆਪ ਲਿਖਦੇ ਨੇ ਕਿ ਇੱਕ ਨੀਲੇ ਘੋੜੇ ਤੇ ਸਵਾਰ ਹੋ ਕੇ ਖੁਦ ਕਲਗੀਆਂ ਵਾਲੇ ਪਾਤਸ਼ਾਹ ਆਣ ਕੇ ਜੰਗ ਦੇ ਮੈਦਾਨ ਵਿੱਚ ਲੜੇ। ਜਿੱਧਰ ਜਾਂਦੇ ਫੌਜਾਂ ਡਿੱਗਦੀਆਂ ਜਾਂਦੀਆਂ, ਤੇ ਬਾਬਾ ਵੀਰ ਸਿੰਘ ਨਰੰਗਾਬਾਦੀ ਆਪ ਲਿਖਦੇ ਨੇ ਕਿ ਅਸੀਂ ਇੱਕ ਕਰਿਸ਼ਮਾ ਤੱਕਿਆ।
ਅੱਜ ਕਲਗੀਆਂ ਵਾਲੇ ਪਾਤਸ਼ਾਹ ਨੂੰ ਕੀਤਾ ਯਾਦ ਜਨਰਲ ਜੋਰਾਵਰ ਸਿੰਘ ਨੇ, ਕਹਿਣ ਲੱਗੇ ਮਹਾਰਾਜ ਕਿਰਪਾ ਕਰ ਦਿਓ, ਅੱਜ ਖਾਲਸੇ ਦੀ ਆਨ ਤੇ ਸ਼ਾਨ, ਪੰਥ ਦੀ ਪੱਗ ਤੁਹਾਡੇ ਹੱਥ ਵਿੱਚ ਆ ਮਹਾਰਾਜ, ਸਿਰ ਦਾ ਤਾਜ ਸਲਾਮਤ ਰਹੇ। ਕੋਈ ਵੈਰੀ ਦੁਸ਼ਮਣ ਚੜ੍ਹ ਕੇ ਆ ਗਿਆ, ਅੱਜ ਘਰ ਦੇ ਭੇਤੀ ਲੰਕਾ ਢਾਹ ਗਿਆ ਨੇ। ਉਸ ਵਕਤ ਜਦੋਂ ਚਾਰ ਚੁਫੇਰੋਂ ਪੈ ਗਿਆ ਘੇਰਾ, ਆਪਣੀਆਂ ਫੌਜਾਂ ਨੂੰ ਕਰਕੇ ਸ਼ਬਦ ਪੜਿਆ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਕੋ ਮਾਂਡਿਓ ਸੂਰਮਾ ਅਬ ਜੂਜਨ ਕੋ ਦਾਓ, ਸੂਰਾ ਸੋ ਪਹਿਚਾਨੀਏ ਜੋ ਲੜਾ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬੂ ਨਾ ਸਾਡੇ ਖੇਤ, ਧੱਕੇ ਵੈਰੀ ਨੂੰ ਕਰੀ ਹੱਲਾ ਹੇ।
ਜੋਰਾਵਰ ਨੇ ਮੈਦਾਨ ਫਤਿਹ ਕਰ ਲਿਆ ਹੋ ਹੋ ਕੁਝ ਦਿਨ ਖੇਡ ਲੈ, ਮੌਜਾਂ ਮਾਣ ਲੈ, ਤੈ ਭੱਜ ਜਾਵਣਾ ਹੋ ਕੰਗਣਾ ਕੱਛ ਦਿਆ। ਜੋਰਾਵਰ ਨੇ ਮੈਦਾਨ ਫਤਿਹ ਕਰ ਲਿਆ। ਜੋਰਾਵਰ ਨੇ ਮੈਦਾਨ ਫਤਿਹ ਕਰ ਲਿਆ, ਦੁਸ਼ਮਣ ਤਾਈ ਲਲਕਾਰਾ, ਰਣ ਕੇਸਰੀ ਚਲਾਇਆ ਝੰਡਾ ਖਾਲਸੇ। ਰਣ ਕੇਸਰੀ ਚਲਾਇਆ ਝੰਡਾ ਖਾਲਸੇ, ਹੋਏ ਅੱਗੇ ਵਧੀਆ ਮਨ ਸਰਦਾਰਾ, ਚਾਰ ਚੁਫੇਰੇ ਪਾ ਲਿਆ। ਘੇਰਾ ਚਾਰ ਚੁਫੇਰੇ ਪਾ ਲਿਆ, ਆਗੂ ਫੌਜ ਦੇ ਸਿਪਾਹ ਸਲਾਰਾ, ਗੋਲਿਆਂ ਨਾਲ ਅੰਬਰ ਕੰਬਿਆ।
ਤੋਪਾਂ ਗੋਲੀਆਂ ਨਾਲ ਅੰਬਰ ਰਣ ਮਚ ਗਈ ਹਾਹਾਕਾਰਾ।
ਕੰਬਿਆ,
ਤੀਰਾਂ ਸੀਨਾ ਪਾੜ ਕੇ ਲੰਘਦੇ। ਤੀਰ ਸੀਨਾ ਪਾੜ ਕੇ ਲੰਘਦੇ, ਸੂਹੇ ਫੁੱਲ ਬਣ ਗਏ ਅੰਗਿਆਰਾ। ਆਖਰ ਭੇਤੀ ਲੰਕਾ ਢਾਹ ਗਿਆ। ਆਖਰ ਭੇਤੀ ਲੰਕਾ ਧਿਆਨ ਡੋਗਰਾ ਵਜ਼ੀਰ ਰਣ ਸੂਰਿਆਂ ਹੋ ਮੇਰੀ ਦਾਦਿਓ, ਰਣ ਸੂਰਿਆਂ ਮੈਦਾਨ ਫਤਿਹ ਹੋ ਗਈ ਮੌਤ ਦੇ ਘਾਟ ਉਤਾਰਾ।
ਢਾਹ ਗਿਆ। ਦਾਰਾ। ਕਰ ਲਿਆ,
ਰਣ ਸੂਰਿਆਂ ਮੈਦਾਨ ਫਤਿਹ ਕਰ ਲਿਆ, ਸੂਰਿਆਂ ਮੈਦਾਨ ਫਤਿਹ ਕਰ ਲਿਆ, ਹੋ ਗਈ ਮੌਤ ਦੇ ਘਾਟ ਉਤਾਰਾ। ਮੌਤ ਸਿੰਘਾਂ ਲਈ ਖਿਡੌਣਾ ਬਾਜਵੇ, ਸਿੰਘਾਂ ਲਈ ਖਿਡੌਣਾ ਬਾਜਵੇ, ਹੋ ਗਿਆ ਆਪਾ ਦੇਸ਼ ਤੋਂ ਵਾਰਾ। ਯਾਦ ਰੱਬਾ ਜੱਗ ਰਹਿੰਦੀਆਂ ਹੋ ਮਰਦਾਂ ਜੰਗ ਵਿੱਚ ਰਹਿੰਦੀਆਂ ਜੋਰਾਵਰ ਤੇਰੀਆਂ।
ਤੇਰੀਆਂ,
ਹਾਂ ਜੀ ਹਾਂ, ਵਾਰਾਂ ਤੁਰੀਆਂ ਜਾ।